ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ Faisal Jatt Hanj ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Faisal Jatt ਦਾ ਐਨਕਾਊਂਟਰ ਕਰ ਦਿੱਤਾ ਗਿਆ। ਇਹ ਖਬਰ ਹਰ ਪਾਸੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇੰਨਾ ਵੱਡਾ ਐਨਕਾਊਂਟਰ ਅੱਜ ਤੱਕ ਕਿਸੇ ਨੇ ਨਹੀਂ ਦੇਖਿਆ ਹੋਵੇਗਾ, ਜਿਸ ਦੇ ਵਿੱਚ ਕਰੀਬ 18 ਘੰਟੇ ਐਨਕਾਊਂਟਰ ਚੱਲਿਆ ਹੈਗਾ। 40,000 ਦੇ ਕਰੀਬ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ ਤੇ ਘਰ ਦੀ ਇੱਕ ਵੀ ਦੀਵਾਰ ਖਾਲੀ ਨਹੀਂ ਹੈ। ਸਾਰੀ ਦੀਵਾਰ ਦੇ ਉੱਤੇ ਤਾਰਿਆਂ ਦੇ, ਜਿਵੇਂ ਐਵੇਂ ਲੱਗ ਰਿਹਾ ਤਾਰਿਆਂ ਦੇ ਨਿਸ਼ਾਨ ਹੋਣ, ਪੂਰੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ ਤੇ 700-800 ਦੇ ਕਰੀਬ ਪੁਲਿਸ ਫੋਰਸ ਬੁਲਾਈ ਗਈ ਹੈ। ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Faisal Jatt ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਇੱਕ ਘਰ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਹੀ ਗੋਲੀਆਂ ਵੱਜਦਿਆਂ ਦਿਖਾਈ ਦਿੰਦੀਆਂ ਨੇ। ਇਹ ਕੋਈ ਫਿਲਮੀ ਸੀਨ ਨਹੀਂ ਸੀ, ਬਲਕਿ ਗੁਆਂਢੀ ਸੂਬੇ ਲਹਿੰਦੀ ਪੰਜਾਬ ਪਾਕਿਸਤਾਨ ਦੀ ਗੁਜਰਾਤ ਪੁਲਿਸ ਦੇ ਵੱਲੋਂ ਇਹ ਰੈਸਕਿਊ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਕਰੀਬ 700 ਗੁਜਰਾਤ ਪੁਲਿਸ ਦੇ ਮੁਲਾਜ਼ਮਾਂ ਦਾ ਪ੍ਰਬੰਧ ਕੀਤਾ ਗਿਆ ਸੀਗਾ। ਇਸ ਨੂੰ ਰੈਸਕਿਊ ਕਰਨ ਦੇ ਲਈ ਹੈਲੀਕਾਪਟਰ ਰਾਹੀਂ ਤਾੜ-ਤਾੜ 18 ਘੰਟੇ ਗੋਲੀਆਂ ਵੀ ਚਲਾਈਆਂ ਗਈਆਂ ਨੇ। ਇਹ ਘਟਨਾ ਲਹਿੰਦੇ ਪੰਜਾਬ ਗੁਜਰਾਤ ਦੀ ਹੈ, ਜੋ ਪਾਕਿਸਤਾਨ ਦੀ ਹੈ। Faisal Jatt ਇੱਕ ਡਰੱਗ ਨਸ਼ਾ ਵੇਚਣ ਵਾਲਾ ਮੁਲਜ਼ਮ ਸੀਗਾ। ਦੱਸਿਆ ਜਾਂਦਾ ਹੈ ਕਿ Faisal Jatt ਨੂੰ ਪੁਲਿਸ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਫੜਿਆ ਗਿਆ ਸੀਗਾ। ਤਾਂ ਬੀਤੇ ਦਿਨੀ ਜਿਹੜਾ ਕਿ ਕੁਝ ਦਿਨ ਪਹਿਲਾਂ ਲਹਿੰਦੀ ਪੰਜਾਬ ਪੁਲਿਸ ਨੇ ਇੱਕ ਘਰ ਦੇ ਉੱਤੇ ਰੇਡ ਕੀਤੀ ਤੇ ਉਸ ਘਰ ਦੇ ਵਿੱਚ Faisal Jatt ਦੇ ਤੇ ਉਸ ਦਾ ਭਤੀਜਾ ਵੀ ਮੌਜੂਦ ਸੀਗਾ ਤੇ ਉਸ ਦੇ ਕੁਝ ਦੋ ਸਾਥੀ ਵੀ ਸੀਗੇ। ਤਾਂ 18 ਘੰਟੇ ਇਹ ਰੈਸਕਿਊ ਚੱਲਿਆ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਕਿ 40,000 ਤੋਂ ਵੱਧ ਗੋਲੀਆਂ ਚਲਾਈਆਂ ਗਈਆਂ ਤੇ ਇਸ ਅੰਨ੍ਹੇਵਾਹ ਗੋਲੀਆਂ ਦੇ ਵਿੱਚ ਲੋਕਾਂ ਦੇ ਕੰਨ ਤੱਕ ਬੋਲੇ ਹੋ ਗਏ ਸੀਗੇ। ਤਾਂ ਘਰ ਦੇ ਜਿਹੜੀ ਕਿ ਛੱਤ ਹੈ ਉਹ ਤਾਰਿਆਂ ਦੇ ਵਾਂਗ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਉਸ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਘਰ ਦੀਆਂ, ਕਿ ਹਰ ਦੀਵਾਰ ਦੇ ਉੱਤੇ, ਛੱਤ ਦੇ ਉੱਤੇ ਗੋਲੀਆਂ ਹੀ ਗੋਲੀਆਂ ਵੱਜੀਆਂ ਦਿਖਾਈਆਂ ਦੇ ਰਹੀਆਂ ਨੇ। ਤਾਂ Faisal Jatt ਦੀ ਇੱਕ ਗੱਲ ਸੁਣਨ ਨੂੰ ਮਿਲੀ ਹੈ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਉਸ ਦੇ ਜੋ ਆਖਰੀ ਸਮੇਂ ਦੇ ਵਿੱਚ ਉਸਨੇ ਜੋ ਬੋਲਿਆ ਹੈਗਾ, ਬੋਲਿਆ ਜਾ ਰਿਹਾ ਹੈਗਾ ਕਿ ਜੇ ਨੱਸ ਗਿਆ ਤਾਂ ਜੱਟ ਨਾ ਆਖਿਓ। ਕਾਫੀ ਵਾਇਰਲ ਹੋ ਰਿਹਾ ਹੈਗਾ ਇਹ ਡਾਇਲੋਗ। ਤੇ ਦੂਜੀ ਗੱਲ ਉਸਨੇ ਇਹ ਆਖੀ ਕਿ ਜਿਹੜਾ ਪੁਲਿਸ ਵਾਲਾ ਰਿਸ਼ਵਤ ਲੈਂਦਾ ਹੈ ਉਹ ਕਦੇ ਸ਼ਹੀਦ ਨਹੀਂ ਹੁੰਦਾ। ਤਾਂ Faisal ਦੀ ਘਰਵਾਲੀ ਦਾ ਵੀ ਇੱਕ ਬਿਆਨ ਆਇਆ ਹੈਗਾ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ Faisal ਦੀ ਜਿਹੜੀ ਘਰਵਾਲੀ ਹੈ ਉਸ ਦਾ ਕਹਿਣਾ ਹੈ ਕਿ ਪੁਲਿਸ ਪਹਿਲਾਂ ਵੀ ਘਰ ਆਉਂਦੀ ਸੀ ਅਤੇ ਪੈਸੇ ਲੈ ਕੇ ਚਲੇ ਜਾਂਦੀ ਸੀ, ਪਰ ਹੁਣ ਪੈਸੇ ਨਹੀਂ ਦਿੱਤੇ ਤਾਂ ਉਹਨਾਂ ਦੇ Faisal ਦਾ ਇਹ ਹਾਲ ਕਰ ਦਿੱਤਾ। ਦੱਸ ਦਈਏ ਕਿ Faisal Jatt ਦੇ ਦੋ ਵਿਆਹ ਹੋਏ ਸੀਗੇ, ਉਸਦੇ ਬੱਚੇ ਵੀ ਨੇ, ਪਰ ਹੁਣ ਦੇਖਿਆ ਜਾਵੇ ਤਾਂ ਹੁਣ ਉਹਨਾਂ ਦੀ ਰਖਵਾਲੀ ਕੌਣ ਕਰੇਗਾ। 18 ਤੋਂ 19 ਦਸੰਬਰ 2024 ਸਵੇਰ 7 ਵਜੇ ਤੱਕ ਚੱਲੇ ਮੁਕਾਬਲੇ ਦੇ ਵਿੱਚ ਸੈਂਕੜੇ ਰਾਊਂਡ ਅਤੇ ਦਰਜਨਾਂ ਅੱਥਰੂ ਗੈਸ ਦੇ ਗੋਲੇ ਅਤੇ ਗ੍ਰੇਨੇਡਾਂ ਦੀ ਵਰਤੋਂ ਕੀਤੀ ਗਈ। ਇੱਥੋਂ ਤੱਕ ਕਿ ਪਿੰਡ ਹੰਜ 'ਚ ਪਾਕਿਸਤਾਨ ਇਲੀਟ ਫੋਰਸ ਨੂੰ ਹੈਲੀਕਾਪਟਰ ਦੇ ਤੱਕ ਲਿਆਉਣੇ ਪੈ ਗਏ। ਕਰੀਬ 18 ਘੰਟੇ ਰੈਸਕਿਊ ਚੱਲਿਆ। 18 ਘੰਟੇ ਚੱਲੇ ਪੁਲਿਸ ਮੁਕਾਬਲੇ ਤੋਂ ਬਾਅਦ ਗੋਲੀਬਾਰੀ ਰੁਕਦਿਆਂ ਹੀ ਪੁਲਿਸ ਦੇ ਵੱਲੋਂ ਘਰ ਦੇ ਵਿੱਚੋਂ ਚਾਰ ਲਾਸ਼ਾਂ ਬਰਾਮਦ ਕੀਤੀਆਂ ਗਈਆਂ, ਉਹਨਾਂ ਨੂੰ ਕੱਢਿਆ ਗਿਆ ਤੇ ਜਿਨ੍ਹਾਂ ਦੀ ਪਛਾਣ ਜਿਹੜੀ ਕਿ ਕੁਝ ਜਿਹੜੇ ਕਿ Faisal ਹੈ, ਉਸਦੇ ਭਤੀਜਾ ਜਿਸ ਦੀ ਉਮਰ 20 ਸਾਲ ਹੈ, ਜਿਹੜਾ ਉਸਦਾ ਸਾਥੀ ਹੈਗਾ ਉਸਦੀ 24 ਹੈ ਤੇ ਇੱਕ ਹੋਰ ਸਾਥੀ ਦੀ ਉਮਰ ਜਿਹੜੀ ਕਿ 30 ਸਾਲ ਦੱਸੀ ਜਾ ਰਹੀ ਹੈ। ਤਾਂ ਇਹ Faisal Jatt ਦਾ ਐਨਕਾਊਂਟਰ ਜੋ ਕਿ ਦੁਨੀਆ ਦੇ ਵਿੱਚ ਬੜਾ ਖਤਰਨਾਕ ਦੱਸਿਆ ਜਾ ਰਿਹਾ ਹੈਗਾ ਕਿ ਅਜਿਹਾ ਐਨਕਾਊਂਟਰ ਅੱਜ ਤੋਂ ਪਹਿਲਾਂ ਕਦੇ ਨਹੀਂ ਹੋਇਆ। ਇਸ ਐਨਕਾਊਂਟਰ ਦੀ ਗੂੰਜ ਅੱਜ ਪੂਰੇ ਭਾਰਤ, ਪਾਕਿਸਤਾਨ ਤੱਕ ਵੀ, ਪਾਕਿਸਤਾਨ ਦਾ ਐਨਕਾਊਂਟਰ ਹੈਗਾ ਪਰ ਪੂਰੇ ਭਾਰਤ ਦੇ ਵਿੱਚ ਵੀ ਇਸ ਦੀ ਗੂੰਜ ਦੀ ਚਰਚਾ ਜਿਹੜੀ ਕਿ ਬਣੀ ਹੋਈ ਹੈ।